ਹਾਂਜੀ।
ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਵੀਡੀਓ ਆਪਣੀ ਡੇਲੀ ਆਉਂਦੀ ਹੈ ਇੰਡੀਆ ਟਾਈਮ ਦੇ ਸਵੇਰੇ 10:30 ਵਜੇ, ਠੀਕ ਹੈ ਜੀ।
ਸਾਡੀ
ਤੇ ਅੱਜ ਤੁਹਾਨੂੰ ਮੈਂ ਇਹ ਸੂਟ ਦਿਖਾ ਦਿਆਂ ਆਰਟੈਕਸ ਦਾ। ਇਹ ਆਪਣੇ ਪਹਿਲਾਂ ਪਸ਼ਮੀਨੇ ਤੇ ਆਈ ਸੀ ਸੂਟ ਤੇ ਹੁਣ ਇਹ ਆ ਗਿਆ ਗਲੇਸ ਦੇ ਉੱਤੇ, ਠੀਕ ਹੈ ਜੀ।
ਲੇਸ ਤੇ।
ਤੇ ਸੂਟ ਮੈਂ ਸਮਾ ਵੀ ਲਿਆ, ਪਾ ਵੀ ਲਿਆ, ਦੇਖੋ ਬਹੁਤ ਪਿਆਰੀ ਫੀਲ ਹੈ। ਤੇ ਮੈਂ ਥੋੜਾ ਪਾਕਿਸਤਾਨੀ ਲੁੱਕ ਦੇ ਵਿੱਚ ਲੂਜ਼ ਫਿਟਿੰਗ ਸਵਾਇਆ ਇਹਨੂੰ ਤੇ ਹਲਕਾ ਹਲਕਾ ਬਾਹਾਂ ਵੀ ਖੁੱਲੀਆਂ ਰੱਖੀਆਂ, ਠੀਕ ਹੈ। ਤੇ ਘੇਰਾ ਵੀ ਮੈਂ ਇਹਦਾ ਵੱਡਾ ਕਰਾਇਆ, ਮਤਲਬ ਨਾਰਮਲ ਜਿਹੜਾ ਮੇਰਾ ਹੁੰਦਾ ਉਸ ਤੋਂ ਜ਼ਿਆਦਾ ਕੀਤਾ। ਇਹ ਇਹਦੇ ਨਾਲ ਚਨੌਨ ਦਾ ਦੁਪੱਟਾ ਹੈ ਜਿਹਦੇ 'ਚ ਸਾਰੇ 'ਚ ਵਰਕ ਹੈ, ਹਨਾ। ਤੇ ਸਲਵਾਰ ਦੇ ਉੱਤੇ ਵੀ ਵਰਕ ਹੈ ਤੇ ਮੈਂ ਬਾਹਾਂ ਦੇ ਉੱਤੇ ਲੇਸਿੰਗ ਕਰਾ ਲਈ ਤੇ ਨਾਲ ਸਲਵਾਰ ਦੇ ਉੱਤੇ ਤਾਂ ਹੈ ਹੀ ਹੈ ਵਰਕ। ਤੇ ਲਓ ਜੀ, ਇਹ ਸੂਟ ਤੁਹਾਨੂੰ ਮਿਲ ਜਾਣਗੇ ਜਿੰਨੇ ਤੁਹਾਨੂੰ ਜੇ ਕਿਸੇ ਨੂੰ ਪਸੰਦ ਆਇਆ ਤਾਂ, ਠੀਕ ਹੈ। ਅੱਜ ਮੇਰੀ ਐਨੀਵਰਸਰੀ ਸੀ, ਮੈਂ ਐਨੀਵਰਸਰੀ ਤੇ ਬਣਾਇਆ, ਆਰਟੈਕਸ ਦਾ ਸੂਟ ਹੈ, ਸਪੈਸ਼ਲੀ ਮੈਂ ਇਹ ਇਸ ਦਿਨ ਲਈ ਇਹ ਸੂਟ ਰੈਡੀ ਕਰਵਾਇਆ। ਤੇ ਖੁੱਲਾ ਡੁੱਲਾ ਦੁਪੱਟਾ ਤੇ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ, ਠੀਕ ਹੈ। ਤੇ ਪਰਫੈਕਟ ਫਿਟਿੰਗ ਆਈ ਹੈ ਸੂਟ ਦੀ, ਬਹੁਤ ਪਿਆਰੀ ਜੀ। ਤੇ ਲਓ ਜੀ, ਕਰੀਏ ਸ਼ੁਰੂ ਅੱਜ ਦੀ ਵੀਡੀਓ।
ਪ੍ਰਾਈਸ ਸੀਗਾ, ਪ੍ਰਾਈਸ 2845।
ਪ੍ਰਾਈਸ ਇਹਦਾ ਹੈਗਾ ਸੀ 2845, ਠੀਕ ਹੈ, 2845 ਚ ਸੂਟ ਤੁਹਾਨੂੰ ਮਿਲ ਜਾਣੇ। ਲਓ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਆਪਾਂ ਰਾਮਟੈਕਸ ਦੇ ਸੂਟ ਦਿੱਤੇ ਸੀ ਤੁਹਾਨੂੰ, ਬਹੁਤ ਹਿੱਟ ਗਿਆ ਸੀ ਡਿਜ਼ਾਈਨ, ਹਨਾ। ਹੁਣ ਆਪਾਂ ਉਸੇ ਟਾਈਪ ਦਾ ਕੱਪੜਾ ਆਪ ਲੈ ਕੇ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੀ ਰੇਂਜ ਚੋਂ ਬਾਹਰ ਸੀਗਾ, ਰਿਕੁਐਸਟ ਬਹੁਤ ਆ ਰਹੀ ਸੀਗੀ ਕਿ ਸਾਨੂੰ ਮਤਲਬ ਸੂਟ ਬਹੁਤ ਪਸੰਦ ਹੈ ਪਰ ਤੇ ਲਓ ਜੀ, ਆਪਾਂ ਨਾ ਉਹਦੀ ਬਹੁਤ ਸਾਰੀਆਂ ਭੈਣਾਂ ਦੀ ਰਿਕੁਐਸਟ ਸੀਗੀ ਵੀ ਸਾਡੀ ਕਾਸਟ ਸਾਡੇ ਲਈ ਥੋੜੀ ਜਿਹੀ ਹਾਈ ਹੈ, ਤਾਂ ਲਓ ਜੀ ਆਪਾਂ ਨਾ ਰੈਡੀ ਕਰਵਾ ਲਿਆ ਸੂਟ, ਸੇਮ ਸੇਮ ਚੀਜ਼, ਫੈਬਰਿਕ ਵੀ ਉਵੇਂ ਦਾ ਹੀ ਲਿਆ ਆਪਾਂ।
ਸੇਮ।
ਹੁਣ ਸੇਮ ਉਹਨਾਂ ਦਾ ਤਾਂ ਨਹੀਂ ਲਿਆ, ਮਤਲਬ ਉਹੀ ਚੀਜ਼ ਰੈਡੀ ਕਰਾ ਕੇ ਦਿੱਤੀ ਹੈ ਤੁਹਾਨੂੰ ਆਪਾਂ। ਹਲੋ, ਠੀਕ ਹੈ, ਟਿਸ਼ੂ ਲੈ ਕੇ ਉਹਦੇ ਉੱਤੇ ਤੁਹਾਨੂੰ ਕੰਮ ਕਰਵਾ ਕੇ ਦਿੱਤਾ। ਸਫਾਈ ਦੀ ਤੁਹਾਨੂੰ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਸਾਡੀ ਕੰਮ ਦੀ ਸਫਾਈ ਦੀ ਜਿਹੜੀ ਹੈ ਉਹ ਸਾਡੀ ਆਇਡੈਂਟੀਟੀ ਹੈ। ਸਫਾਈ ਬਹੁਤ ਜ਼ਿਆਦਾ ਹੋਊਗੀ ਕੰਮ ਤੇ, ਕੋਈ ਢਿੱਲ ਨਹੀਂ, ਕੋਈ ਕਸਾ ਨਹੀਂ, ਠੀਕ ਹੈ। ਤੇ ਲਓ ਜੀ, ਇੱਕ ਤਾਂ ਇਹ ਆ ਗਿਆ ਜੀ ਤੁਹਾਡਾ ਘੇਰਾ ਤੇ ਇਹ ਆ ਗਿਆ ਤੁਹਾਡਾ ਬਾਜੂ ਲਾ ਲਓ, ਹਨਾ ਤੁਸੀਂ ਚਾਹੇ ਬਾਟਮ ਲਾ ਲਓ, ਠੀਕ ਹੈ।
ਹਾਂਜੀ, ਚਾਹੇ ਬਾਟਮ ਲਾ।
ਤੇ ਦੇਖ, ਹਾਂ, ਤੇ ਇਹ ਆ ਗਿਆ ਤੁਹਾਡਾ ਸ਼ਰਟ ਪ੍ਰੋਪਰ ਰੈਡੀ ਹੋ ਗਿਆ, ਠੀਕ ਹੈ ਜੀ। ਤੁਹਾਡੇ ਕੋਲੇ ਆ ਗਿਆ, ਇਹ ਆ ਗਿਆ ਫੈਬਰਿਕ ਹੈਗਾ ਟਿਸ਼ੂ ਸਿਲਕ, ਠੀਕ ਹੈ। ਤੇ ਆ ਗਿਆ ਘੇਰੇ ਦੇ ਉੱਤੇ। ਘੇਰਾ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿੰਨਾ ਹੈ, ਘੇਰਾ ਦੱਸ ਦਿੰਨੀ ਹਾਂ ਤੁਹਾਨੂੰ, ਬਿਲਕੁਲ ਸੇਮ ਬਣਵਾਇਆ। ਲਓ ਜੀ, 21.5 ਤੱਕ ਤੁਹਾਡਾ ਵਰਕ ਐਂਡ ਟੂ ਐਂਡ, ਠੀਕ ਹੈ। ਘੱਟ ਵੀ ਕਰ ਸਕਦੇ ਹੋ ਤੁਸੀਂ, ਘੱਟ ਦੇ ਵਿੱਚ ਤੁਹਾਡਾ 20 ਤੱਕ, ਹਾਂ 20 ਤੱਕ ਹੋ ਜਾਊਗਾ, ਹਨਾ।
19 ਹੋ
21.5 ਤੋਂ ਲੈ ਕੇ 20 ਤੱਕ ਤਾਂ ਐਂਡ ਟੂ ਐਂਡ ਵਰਕ ਹੈ। ਉਦਾਂ ਤੁਸੀਂ ਕਾਫੀ ਸਾਰਾ ਸਪੇਸ ਖਾਲੀ ਹੈ ਪਿੱਛੇ, ਤੁਸੀਂ ਵੱਧ ਬਣਾ ਸਕਦੇ ਆ ਇਹਦੀ, ਠੀਕ ਹੈ। ਤੇ ਉਹ ਆ ਗਿਆ ਤੁਹਾਡਾ ਸਲਵਾਰ ਆ ਗਈ ਨਾਲ, ਚਾਹੇ ਬਾਹਾਂ ਕਹਿ ਲਓ ਜਾਂ ਸਲਵਾਰ ਕਹਿ ਲਓ, ਉਹ ਤੁਹਾਡੀ ਇੱਛਾ ਤੁਸੀਂ ਕਿਵੇਂ ਯੂਜ਼ ਕਰਨਾ ਇਹਨੂੰ, ਠੀਕ ਹੈ। ਤੇ ਨਾਲ ਆਪਾਂ ਤੁਹਾਨੂੰ, ਸੌਰੀ ਉਹ ਬਾਹਾਂ ਹੀ ਹੈ, ਸਲਵਾਰ ਤਾਂ ਸੀਗੀ ਨਹੀਂ, ਇਹ ਦੁਪੱਟਾ ਸੌਰੀ, ਹਾਂ।
ਇਹ ਦੁਪੱਟਾ।
ਇਹ 5 ਮੀਟਰ ਰਨਿੰਗ 'ਚ ਤੁਹਾਨੂੰ ਮਿਲੂਗਾ ਫੈਬਰਿਕ ਤੇ ਇਹ ਤੁਹਾਨੂੰ ਮਿਲੂਗਾ ਦੁਪੱਟਾ, ਤੇ ਦੁਪੱਟੇ ਦੇ ਉਹਨਾਂ ਦੇ ਤਾਂ ਕਾਫੀ ਸਾਰਾ ਵਰਕ ਸੀਗਾ ਤੇ ਇਹਦੇ ਉੱਤੇ ਆਪਾਂ ਵਰਕ ਚਾਰ ਲੜਾਂ ਦੇ ਉੱਤੇ ਫੁੱਲ ਪਵਾਏ ਆਪਾਂ।
ਹਾਂਜੀ ਹਾਂਜੀ।
ਗੁੱਟਾ ਕਿਨਾਰੀ ਕੋਈ ਨਹੀਂ ਲੱਗੀ ਹੋਈ, ਪੀਕੋ ਵੀ ਨਹੀਂ ਹੋਈ, ਉਹ ਤੁਸੀਂ ਆਪ ਆਪਣੀ ਮਰਜ਼ੀ ਤੇ ਕਰਾਉਣਾ, ਠੀਕ ਹੈ। ਫੈਬਰਿਕ ਏ ਕਲਾਸ, ਠੀਕ ਹੈ। ਚਾਰੋਂ ਲੜਾਂ ਦੇ ਉੱਤੇ ਤੁਹਾਨੂੰ ਇਹ ਫੁੱਲ ਮਿਲਣਗੇ ਤੇ ਫੈਬਰਿਕ ਬਹੁਤ ਸੋਹਣਾ ਆਊਗਾ ਦੁਪੱਟੇ ਦਾ। ਦੇਖੋ, ਸ਼ਿਮਰ ਦੇ ਵਿੱਚ ਹੀ ਦੁਪੱਟਾ ਆਊਗਾ ਤੁਹਾਡੇ ਕੋਲ, ਬਹੁਤ ਪਿਆਰਾ, ਪੂਰਾ 2.5 ਮੀਟਰ, ਠੀਕ ਹੈ, ਖੁੱਲਾ ਡੁੱਲਾ। ਲਓ, ਤੇ ਪ੍ਰਾਈਸ ਮਿਲੂਗਾ ਸੂਟ ਦਾ ਸਿਰਫ 2450।
2450।
ਉਹ ਮੇਰੇ ਖਿਆਲ ਚ 3400 ਕੁਛ ਦਾ ਸੀ ਸ਼ਾਇਦ, ਹਨਾ?
70 ਸੀਗਾ, 3400।
ਹਾਂ, 3470 ਸੀ, ਇਹ ਤੁਹਾਨੂੰ ਮਿਲਣਾ ਹੈ 2450 ਚ, ਠੀਕ ਹੈ ਜੀ, 2450 ਚ ਮਿਲੂਗਾ।
50।
ਫੈਬਰਿਕ ਏ ਕਲਾਸ ਆਊਗਾ, ਸਾਡੀ ਜ਼ਿੰਮੇਵਾਰੀ ਪੂਰੀ, ਠੀਕ ਹੈ। ਲਓ ਜੀ, ਹੁਣ ਤੁਹਾਨੂੰ ਇੱਕ ਸੋਲੋ ਆਈਟਮ ਆਈ ਬਣ ਕੇ, ਉਹ ਦਿਖਾਉਣੀ ਹੈ। ਕੁਆਂਟੀਟੀ ਇਹਦੀ ਵੀ ਹੈਗੀ ਆਪਣੇ ਕੋਲ, ਇੱਕ ਆ ਹੋਰ ਪਿਆ ਸੂਟ, ਇੱਕ ਇਹ ਆ ਗਿਆ, ਠੀਕ ਹੈ। ਤੇ ਇਹਨਾਂ ਦੀ ਜਿਹੜੀ ਹੁਣ ਦਿਖਾਉਣ ਲੱਗੀ ਹੈ, ਉਹਦੀ ਤਾਂ ਕੁਆਂਟੀਟੀ ਕਾਫੀ ਸਾਰੀ ਮੰਗਾਈ ਹੈ ਆਪਾਂ, ਕਿਉਂਕਿ ਸਾਨੂੰ ਵੀ ਪਤਾ ਇਹਨਾਂ ਨੇ ਹਿੱਟ ਹੋਣਾ ਚੀਜ਼ਾਂ ਨੇ, ਠੀਕ ਹੈ। ਤੇ ਲਓ, ਇਹ ਹੁਣ ਸੀਜ਼ਨਲ ਚੀਜ਼ਾਂ ਤੁਹਾਨੂੰ ਦਿਖਾਉਣੀ ਹੈ ਇੱਕ ਮੈਂ ਖੋਲ ਕੇ। ਆਹ ਦੇਖੋ ਜੀ, ਆਹ ਲੁੱਕ ਆਊਗੀ ਸੂਟ ਦੀ, ਬਹੁਤ ਪਿਆਰੀ। ਤੇ ਲਓ ਜੀ, ਖੋਲਦੇ ਹਾਂ ਆਪਾਂ।
ਫੋਟੋ ਵਾਲੇ ਸੂਟ ਨੇ।
ਹਾਂ, ਇਹ ਫੋਟੋ ਵਾਲਾ ਸੂਟ ਹੈ ਤੇ ਵਿਸਕੋਸ ਔਰਗੈਂਜ਼ਾ ਹੋਊਗਾ, ਫੈਬਰਿਕ ਏ ਕਲਾਸ, ਉਹਦੀ ਤਾਂ ਤੁਸੀਂ ਜਮਾਂ ਹੀ ਫਿਕਰ ਨਹੀਂ ਕਰਨੀਗੀ। ਏ ਕਲਾਸ ਫੈਬਰਿਕ ਤੇ ਰੈਡੀ ਹੋਇਆ ਹੋਇਆ ਸੂਟ ਹੈ। ਲਓ, ਇਹ ਆ ਗਿਆ ਤੁਹਾਡਾ ਗਲੇ ਦੇ ਉੱਤੇ, ਠੀਕ ਹੈ, ਵਰਕ। ਫਿਰ ਨੀਚੇ ਦੋ ਪੈਨਲ ਬਣਾਏ ਹੋਏ ਲੇਸ ਦੇ ਸੇਮ ਕਲਰ ਰੱਖ ਕੇ, ਤੇ ਇਹ ਆ ਗਿਆ ਜੀ ਤੁਹਾਡਾ ਘੇਰੇ ਦੇ ਉੱਤੇ, ਫਿਰ ਘੇਰੇ ਦੇ ਉੱਤੇ ਲੇਸਿਸ ਕੀਤੀਆਂ ਹੋਈਆਂ ਤੇ ਔਰਗੈਂਜ਼ਾ ਬਹੁਤ ਸੋਹਣਾ ਆਉਣ ਵਾਲਾ ਹੈ, ਮੋਤੀਆ ਜਿਹਾ ਕਲਰ ਹੈ, ਠੀਕ ਹੈ, ਕਰੀਮੀ ਜਿਹਾ, ਬਹੁਤ ਸੋਹਣਾ। ਲੈਂਥ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮਿਣ ਕੇ ਉਹ ਤੋਂ ਬਾਅਦ। ਇਹ ਤੁਹਾਨੂੰ ਇਹਦੇ ਨਾਲ ਮਿਲੂਗੀ ਸਿਲਕ ਦੀ ਸਲਵਾਰ, ਠੀਕ ਹੈ। ਇਹਦੇ ਥੱਲੇ ਜੇ ਮੈਂ ਰੱਖਾਂ ਤੇ ਕਲਰ ਤੇ ਤੁਸੀਂ ਦੇਖ ਲਿਓ, ਇਹ ਵਾਲਾ ਕਲਰ ਉੱਭਰ ਕੇ ਆਊਗਾ, ਠੀਕ ਹੈ। ਮਸਟਰਡ ਕਲਰ ਨਾਲ ਤੇ ਵਰਕ ਹੋਇਆ ਹੋਇਆ, ਸੋਲੋ ਦੇ ਵਿੱਚ ਆਪਾਂ ਰੈਡੀ ਕਰਾਏ ਹੈ, ਤਾਂ ਇੱਕੋ ਕਲਰ ਦੇ ਵਿੱਚ ਤੁਹਾਨੂੰ ਬਹੁਤ ਸਾਰੇ। ਤੇ ਨਾਲ ਇਹਦੇ ਤੁਹਾਨੂੰ ਮਿਲੂਗਾ ਜੀ ਚਨੌਨ ਦਾ ਦੁਪੱਟਾ। ਓ ਮਾਈ ਗॉड, ਲਓ, ਆਹ ਤੁਹਾਨੂੰ ਦੁਪੱਟਾ ਮਿਲੂਗਾ, ਠੀਕ ਹੈ। ਲਓ, ਲੁੱਕ ਦੇਖੋ ਸੂਟ ਦੀ ਕਿੱਥੇ ਜਾਣੀ ਹੈ, ਪੂਰਾ ਗਰਲਿਸ਼ ਸੂਟ ਤੇ ਦੁਪੱਟਾ ਪੂਰਾ ਖੁੱਲਾ, ਵੱਡੇ ਵਰ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ। ਤੇ ਸੇਮ ਉਸੇ ਤਰ੍ਹਾਂ ਦੀ ਇਹਨੂੰ ਲੇਸ ਦੀ ਫਾਰਮ 'ਚ ਯੂਜ਼ ਕੀਤਾ ਹੈ, ਵਰਕ ਨੂੰ ਕੱਟ ਵਰਕ ਕਰਕੇ ਫਿਰ ਉਹਨੂੰ ਲੇਸ ਦੀ ਫਾਰਮ 'ਚ ਯੂਜ਼ ਕੀਤਾ ਹੋਇਆ ਹੈ, ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਮਿਲਣਾ ਹੈ 2550 'ਚ।
2550 ਚ।
ਇੰਨਾ ਬਿਊਟੀਫੁਲ ਸੂਟ 2550 'ਚ ਮਿਲਣਾ। 2550 ਦੀ ਤਾਂ ਲੇਸ ਹੀ ਲੱਗ ਗਈ ਹੋਣੀ, ਲੇਸ ਹੀ ਲੱਗ ਗਈ ਇਹਨੂੰ, ਠੀਕ ਹੈ ਜੀ।
ਦੇਸੀ ਆ।
ਲਓ ਜੀ, ਤੇ ਇਹ ਆ ਗਿਆ ਜੀ ਤੁਹਾਡਾ ਦੂਜਾ ਸੂਟ।
ਦੂਜਾ।
ਵਾਈਟ ਸੂਟ ਗਰਮੀਆਂ ਦੇ ਵਿੱਚ ਵੈਸੇ ਹੀ ਬਹੁਤ ਸੋਹਣੇ ਲੱਗਦੇ ਨੇ, ਕਰੀਮੀ ਵਾਈਟ ਜੇ, ਗਰਲਿਸ਼ ਲੁੱਕ।
ਬਰੋਕੇਟ ਦੇ ਸੂਟ, ਠੀਕ ਹੈ। ਬਹੁਤ ਸਾਰੇ ਮੈਸੇਜ ਸੀਗੇ ਵੀਡੀਓਜ਼ ਦੇ ਉੱਤੇ ਵੀ ਸਾਨੂੰ ਮੀਡੀਅਮ ਰੇਂਜ ਦੇ ਵਿੱਚ ਤੁਸੀਂ ਬਰੋਕੇਟ ਦੇ ਸੂਟ ਦਿਓ। ਚੀਜ਼ ਤੁਹਾਡੇ ਲਈ ਲੱਭ ਕੇ ਲਿਆਂਦੀ ਹੈ ਏ ਕਲਾਸ। ਪਹਿਲਾਂ ਤਾਂ ਤੁਸੀਂ ਇਹਦਾ ਕਲਰ ਪ੍ਰਿੰਟ ਨੋਟ ਕਰੋ, ਠੀਕ ਹੈ। ਬਹੁਤ ਹੀ ਸੋਹਣਾ ਕਲਰ ਪ੍ਰਿੰਟ ਆਊਗਾ ਤੁਹਾਡੇ ਕੋਲੇ ਤੇ ਬਹੁਤ ਪਿਆਰਾ ਤੁਹਾਡੇ ਕੋਲੇ ਫੈਬਰਿਕ ਆਊਗਾ। ਕੋਈ ਚੁੱਭਣ ਨਹੀਂ, ਕੋਈ ਉਹ ਨਹੀਂ, ਡੀਗ੍ਰੇਡ ਚੀਜ਼ ਕੋਈ ਨਹੀਂ ਭੇਜਾਂਗੇ ਤੁਹਾਡੇ ਕੋਲ, ਠੀਕ ਹੈ। ਤੇ ਦੇਖੋ ਪਹਿਲਾਂ ਤਾਂ ਕਿੰਨਾ ਸੋਹਣਾ ਜਿਹਾ ਇਹਦਾ ਪ੍ਰਿੰਟ ਸਰਦਾਰੀ ਜਿਹਾ, ਤੇ ਫਿਰ ਨੀਚੇ ਤੁਹਾਨੂੰ ਇਹ ਲੇਸ ਲੱਗੀ ਹੋਈ ਹੈ। ਜੀ ਕਰੇ ਵਰਤ ਲਿਓ, ਜੀ ਕਰੇ ਲਾਹ ਦਿਓ, ਏਜ ਦੇ ਹਿਸਾਬ ਨਾਲ ਹੁੰਦਾ, ਇਸ ਲਈ ਮੈਂ ਕਹਿ ਦਿੰਨੀ ਹਾਂ। ਤੇ ਲਓ ਜੀ, ਇਹ ਆ ਗਿਆ ਤੁਹਾਡਾ ਕਾਪਰ ਜਿਹਾ ਕਲਰ, ਦਾਖੀ ਕਾਪਰ ਜਿਹਾ, ਤੇ ਉਹਦੇ ਨਾਲ ਲੁੱਕ ਦੇਖੋ ਕਿੰਨੀ ਪਿਆਰੀ ਆਉਣੀ ਆ। ਸਲਵਾਰ ਆ ਗਈ ਤੁਹਾਡੀ ਸਿਲਕ ਦੀ, ਠੀਕ ਹੈ। ਇਹ ਬਰੋਕੇਟ ਦੀ ਆ ਗਈ ਤੁਹਾਡੀ ਸ਼ਰਟ, ਤੇ ਨਾਲ ਇਹ ਆ ਗਿਆ ਜੀ ਚਨੌਨ ਦਾ ਦੁਪੱਟਾ। ਦੁਪੱਟੇ ਨਾਲ ਰੈਡੀ ਕਰਾਏ ਆਪਾਂ। ਆ ਲਓ, ਚਨੌਨ ਦਾ ਦੁਪੱਟਾ ਤੇ ਉਹਨੂੰ ਰੈਡੀ ਕੀਤਾ ਹੈ ਗੋਟਾ ਲੇਸ ਲਗਾ ਕੇ, ਤੇ ਨਾਲ ਤਿੰਨ ਲਾਈਨਸ ਲੇਸਿਸ ਦੀਆਂ, ਠੀਕ ਹੈ। ਤੇ ਗੋਟਾ ਲੇਸ ਦੇਖੋ ਕਿੰਨੀ ਪਿਆਰੀ ਉਹਦੇ ਵਾਲੀ ਪਰਲਸ ਜੇ ਵਾਲੀ ਲਾਈ ਆਪਾਂ। ਲਓ, ਤੇ ਸੂਟ ਦਾ ਪ੍ਰਾਈਸ ਕੀ ਹੈ?
ਸਿਰਫ ਔਰ ਸਿਰਫ 21। ਦੀਦੀ ਲਾ ਰਹੇ ਸੀ, ਤਾਂ ਕਰਕੇ ਹਟ ਗਏ।
ਉਹ ਵੀ ਮੇਰਾ ਲਓ ਜੀ, ਤੇ ਇਹ ਸੂਟ ਦਾ ਤੁਹਾਨੂੰ ਪ੍ਰਾਈਸ ਮਿਲਣਾ ਹੈ ਵਿਦ ਦੁਪੱਟਾ, ਉਹ ਵੀ ਖੂਬਸੂਰਤ ਰੈਡੀ ਕਰਕੇ, ਸਿਰਫ 2190 ਰੁਪਏ। ਸ਼ਿਪਿੰਗ ਕੋਈ ਨਹੀਂ, 2190 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਹੁਣ ਤੁਹਾਨੂੰ ਇਹਦੇ ਮੈਂ ਕਲਰ ਦਿਖਾ ਦਿੰਨੀ ਹੈ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਬਿਊਟੀਫੁਲ। ਸਿਲਕ ਦੀ ਸਲਵਾਰ, ਇਹ ਆ ਗਿਆ ਦੁਪੱਟਾ, ਜਿਹਨੂੰ ਆਪਾਂ ਹੁਣ ਨਹੀਂ ਖੋਲ੍ਹਦੇ ਬਾਹਲਾ, ਠੀਕ ਹੈ ਜੀ। ਚਨੌਨ ਦਾ ਦੁਪੱਟਾ ਤੇ ਨਾਲ ਇਹ ਵਾਲਾ ਆ ਗਿਆ ਤੁਹਾਡਾ ਸ਼ਰਟ। ਸ਼ਰਟ ਥੋੜ੍ਹਾ ਜਿਹਾ ਹੋਰ ਖੋਲ੍ਹ ਦਿੰਨੀ ਆ ਮੈਂ, ਚਲੋ ਜ਼ਿਆਦਾ ਪਤਾ ਲੱਗ ਜੂਗਾ। ਤੇ ਆ ਲਓ, ਠੀਕ ਹੈ, ਆਹ ਲੁੱਕ ਆਊਗੀ ਬਣ ਕੇ ਸੂਟ ਦੀ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਣੇ ਆ ਤੁਹਾਡੇ, ਠੀਕ। ਤੇ ਸਿਰਫ 2190 ਚ। ਤੁਸੀਂ ਨਾਨਕ ਛੱਕਾਂ ਭਰੋ, ਤੁਸੀਂ ਆਪ ਵਿਆਹ ਸ਼ਾਦੀਆਂ ਚ ਪਾਓ, ਤੁਸੀਂ ਗਿਫਟ ਕਰੋ। ਆ ਲਓ, ਅਗਲਾ ਇਹ ਆ ਗਿਆ, ਇਹ ਆ ਗਿਆ ਜੀ ਅਗਲਾ ਸੂਟ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹਦਾ। ਇਹਦਾ ਤਾਂ ਕਲਰ ਬਿਲਕੁਲ ਹੀ ਹਟਵਾਂ ਹੈ। ਤੇ ਪ੍ਰਿੰਟ ਵੀ ਡਿਫਰੈਂਟ ਉਹਦੇ ਨਾਲੋਂ ਕਿ ਉਹੀ ਹੈ?
ਸੇਮ।
ਅੱਛਾ, ਸੇਮ ਪ੍ਰਿੰਟ ਹੈ। ਲਓ ਜੀ, ਸੇਮ ਪ੍ਰਿੰਟ ਹੈ, ਮੈਂ ਫਿਰ ਜ਼ਿਆਦਾ ਨਹੀਂ ਖੋਲ੍ਹਦੀ। ਲਓ, ਲੁੱਕ ਦੇਖੋ ਸੂਟ ਦੀ, ਕਲਰ, ਪ੍ਰਿੰਟ, ਦੁਪੱਟਾ, ਸਭ ਕੁਝ ਬਹੁਤ ਖੂਬਸੂਰਤ, ਠੀਕ ਹੈ। ਤੇ ਲਓ ਜੀ, ਇਹ ਲਓ ਤੁਸੀਂ ਅਗਲਾ ਸੂਟ। ਲਓ ਜੀ, ਅਗਲਾ ਸੂਟ ਦੇਖੋ।
ਅਗਲਾ ਡਿਜ਼ਾਈਨ।
ਡਿਜ਼ਾਈਨ ਵੀ ਇਹ ਚੇਂਜ ਹੋ ਗਿਆ, ਠੀਕ ਹੈ। ਸਿਲਕ ਦੀ ਹੋ ਗਈ ਤੁਹਾਡੀ ਸਲਵਾਰ ਤੇ ਇਹ ਆ ਗਈ ਤੁਹਾਡੀ ਸ਼ਰਟ।
ਠੀਕ ਹੈ, ਬਹੁਤ ਸੋਹਣੀਆਂ ਚੀਜ਼ਾਂ, ਅੰਬੀ ਪ੍ਰਿੰਟ ਬਹੁਤ ਪਿਆਰਾ। ਜਿਹੜਾ ਇਹਨੂੰ ਕੰਟਰਾਸਟ ਸਲਵਾਰ ਦਾ ਲਾਇਆ ਨਾ, ਉਹ ਇਹ 'ਚ ਸਭ ਤੋਂ ਥੋੜਾ ਦਿਖਦਾ ਹੈ, ਇਸ ਲਈ ਕੰਟਰਾਸਟ ਬਹੁਤ ਪਿਆਰਾ ਲੱਗਦਾ, ਦੇਖਣ 'ਚ ਗੋਲਡਨ ਜਿਹਾ ਲੱਗ ਰਿਹਾ ਸਾਰਾ, ਹਨਾ?
ਹਾਂਜੀ। ਹਾਂਜੀ।
ਤੇ ਬਹੁਤ ਹੀ ਖੂਬਸੂਰਤ ਫੈਬਰਿਕ ਆਉਣਾ ਤੁਹਾਡੇ ਕੋਲ, ਤੇ ਨਾਲ ਖੂਬਸੂਰਤ ਬਣਨਗੇ ਚਨੌਨ ਦੇ ਦੁਪੱਟੇ, ਉਹੀ ਲੇਸ, ਉਹੀ ਸਟਾਈਲ ਨਾਲ ਬਣਿਆ ਹੋਇਆ ਜਿਹੜਾ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ, ਸਿਰਫ ਇਹਦਾ ਪ੍ਰਿੰਟ ਚੇਂਜ ਹੋਇਆ, ਉਹ ਨੋਟ ਕਰ ਲਓ। 2190 'ਚ। ਲਓ ਜੀ, ਅਗਲਾ।
Black.
ਓ my God, oh my God. ਲਓ ਜੀ, ਬਲੈਕ, ਠੀਕ ਹੈ, ਆ ਗਿਆ ਦੁਪੱਟਾ ਅੰਬੀ ਪ੍ਰਿੰਟ, ਉੱਪਰੋਂ ਦੀ ਬਲੈਕ, ਚਨੌਨ ਦੇ ਦੁਪੱਟੇ ਨਾਲ ਸਿਲਕ ਦੀ ਸਲਵਾਰ, ਤੇ ਸੂਟ ਦਾ ਪ੍ਰਾਈਸ ਵੀ ਕੁਛ ਨਹੀਂ, ਸਿਰਫ 2000 ਨਾ ਸੌਰੀ 2190।
2190।
ਲਓ ਜੀ, ਅਗਲਾ ਬਹੁਤ ਪਿਆਰਾ ਜਿਹਾ ਰਾਇਲ ਬਲੂ ਟਾਈਪ, ਫਿਰੋਜ਼ੀ ਰਾਇਲ ਬਲੂ ਜਿਹਾ, ਹਨਾ?
ਨੇਵੀ ਬਲੂ। ਹਾਂ, ਮਿਕਸ।
ਹਾਂ, ਨੇਵੀ ਨਹੀਂ ਹੈ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਖੂਬਸੂਰਤ ਤੁਹਾਡੇ ਕੋਲ ਫੈਬਰਿਕ ਪਹੁੰਚਣਾ ਹੈ। ਆ ਲਓ, ਤੇ ਆ ਇਹਦਾ ਲੁੱਕ ਆ ਗਈ, ਠੀਕ ਹੈ। ਅਗਲਾ ਮਹਿੰਦੀ ਕਲਰ, ਹਲਕਾ ਮਹਿੰਦੀ ਕਲਰ ਹੈ ਨਾ?
ਹਾਂਜੀ।
ਹਾਂ, ਤੇ ਉਹਦੇ ਨਾਲ ਇਹ ਵਾਲਾ ਤੁਹਾਨੂੰ ਮਿਲ ਰਿਹਾ ਸ਼ਰਟ ਦੇ ਉੱਤੇ ਪ੍ਰਿੰਟ। ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ, ਬਹੁਤ ਹੀ ਐਲੀਟ ਕਲਾਸ ਚੀਜ਼ਾਂ ਨੇ। ਤੁਸੀਂ ਵਰਕ ਕਰਾਉਣਾ ਹੈ, ਕੁਝ ਵੀ ਕਰਾਉਣਾ ਹੈ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਤੇ 2190 ਚ ਸੂਟ ਆ ਜਾਊਗਾ। ਅਗਲਾ ਡਿਜ਼ਾਈਨ ਆ ਗਿਆ।
ਹਾਂਜੀ।
ਲਓ ਜੀ, ਇੱਕ ਡਿਜ਼ਾਈਨ ਤੁਹਾਨੂੰ ਹੋਰ ਦੇਵਾਂਗੇ। ਆ ਲਓ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਕਲਰ ਵੀ ਬਹੁਤ ਸੋਹਣਾ ਇਹਦਾ। ਆ ਲਓ, ਫੈਬਰਿਕ ਏ ਕਲਾਸ ਆਊਗੀ, ਉਹਦੀ ਚਿੰਤਾ ਤੁਸੀਂ ਕਰਨੀ ਨਹੀਂ ਬਿਲਕੁਲ ਵੀ, ਉਹ ਸਾਡੇ ਤੇ ਛੱਡ ਦੇਣੀ ਹੈ ਸਾਰੀ। ਲਓ, ਇਹ ਆ ਗਿਆ ਜੀ ਤੁਹਾਡਾ ਅਗਲਾ। ਪ੍ਰਿੰਟਿੰਗ ਹੀ ਬਹੁਤ ਪਿਆਰੀ ਜੀ ਹੈ, ਐਨ ਚੁਣ ਕੇ ਤੁਹਾਡੇ ਵਾਸਤੇ ਰੈਡੀ ਕਰਵਾਈ ਹੈ ਸੂਟ ਅਸੀਂ।
ਹਾਂਜੀ।
ਲਓ, ਨਾ ਤੁਹਾਡਾ ਆ ਗਿਆ ਚਨੌਨ ਦਾ ਦੁਪੱਟਾ। ਲਓ, ਠੀਕ ਹੈ, ਕਲਰ ਬਹੁਤ ਪਿਆਰਾ ਜਿਹਾ। ਲਓ, ਇਹ ਆ ਗਿਆ ਜੀ ਤੁਹਾਡਾ 2190 ਦੇ ਵਿੱਚ। ਅਗਲਾ ਆ ਗਿਆ ਜੀ ਗ੍ਰੇ, ਬਿਊਟੀਫੁਲ, ਜਸਟ ਪਿਕ ਚੀਜ਼ਾਂ ਨੇ। ਜਿਵੇਂ ਮਰਜ਼ੀ ਤੁਸੀਂ ਕੁੜਮਾਚਾਰੀ ਨਿਭਾਓ, ਜਿਵੇਂ ਮਰਜ਼ੀ ਤੁਸੀਂ ਆਪਣੇ ਵੱਡਿਆਂ ਨੂੰ ਮੰਨੋ, ਆਪਾਂ ਆਪਣੇ ਆਪ ਨੂੰ ਮੰਨੋ, ਠੀਕ ਹੈ। ਲਓ, 2190 ਚ ਏ ਕਲਾਸ ਚੀਜ਼, ਮਹਿੰਦੀ, ਠੀਕ ਹੈ, ਹਰੇ ਵਾਲਾ ਮਹਿੰਦੀ ਹੁੰਦਾ ਜਿਹੜਾ, ਉਹ ਵਾਲਾ। ਲਓ, ਅਗਲਾ ਆ ਗਿਆ ਪਿੰਕ, ਬਹੁਤ ਹੀ ਸੋਹਣਾ ਪਿੰਕ, ਜਿਹੜਾ ਡਿਫਾਈਨ ਕਰਨਾ ਔਖਾ ਹੈ ਵੀ ਕਿਹੜਾ ਪਿੰਕ ਹੈ ਇਹ। ਮੈਨੂੰ ਤਾਂ ਡਿਫਾਈਨ ਕਰਨਾ ਵੈਸੇ ਹੀ ਘੱਟ ਆਉਂਦਾ ਥੋੜਾ ਜਿਹਾ। ਲਓ ਜੀ, ਤੇ ਆ ਲਓ, ਲੁੱਕ ਦੇਖੋ ਸੂਟ, ਜਸਟ ਪਿਕ ਚੀਜ਼ਾਂ ਨੇ, ਸਰਦਾਰੀ ਏ ਕਲਾਸ, ਠੀਕ ਹੈ। ਤੇ ਪੂਰਾ ਐਨ ਜ਼ਿੰਮੇਵਾਰੀ ਵਾਲਾ ਫੈਬਰਿਕ ਦਵਾਂਗੇ ਤੁਹਾਨੂੰ ਸਿਰਫ 2190 ਚ।
ਹੁਣ ਇਹਨੂੰ ਅਸੀਂ ਪਸ਼ਮੀਨਾ ਦਿੱਤਾ ਸੀ, ਬਹੁਤ ਪਿਆਰ ਦਿੱਤਾ ਤੁਸੀਂ ਪਸ਼ਮੀਨੇ ਨੂੰ, ਠੀਕ ਹੈ। ਥੋੜ੍ਹੇ ਜਿਹੇ ਪੀਸ ਹੋਰ ਪਏ ਨੇ, ਤੁਹਾਨੂੰ ਨਵੇਂ ਐਡ ਕਰਾਏ ਤੁਹਾਡੇ ਵਾਸਤੇ, ਐ ਨਹੀਂ ਕਿ ਪੁਰਾਣੇ। ਜੋ ਤੁਸੀਂ ਸਾਡੀ ਸਾਰੀ ਦੁਕਾਨ ਦੇ ਕੱਪੜੇ ਹੁਣ ਦੇਖ ਲਏ ਪਿਛਲੀ ਵੀਡੀਓ 'ਚ, ਤੁਹਾਨੂੰ ਸਾਰੇ ਯਾਦ ਹੀ ਹੋ ਗਏ ਹੋਣੇ ਆ, ਠੀਕ ਹੈ ਨਾ। ਤੇ ਹੁਣ ਤੁਹਾਨੂੰ ਇਹ ਸੂਟ ਦਿੰਨੇ ਆਪਾਂ ਡਬਲ ਟੋਨ ਪਸ਼ਮੀਨਾ। ਇਹ ਨਾ ਜਿਹੜਾ ਇਹ ਪਸ਼ਮੀਨਾ ਹੁੰਦਾ ਹੈ ਹਨਾ, ਇਹ ਬਾਹਲੀ ਸਰਦੀ ਵਾਲਾ ਨਹੀਂ ਹੁੰਦਾ, ਹੁਣ ਦੇ ਮੌਸਮ ਵਾਲਾ ਹੀ ਹੁੰਦਾ। ਇਹ 'ਚ ਕਾਟਨ ਥ੍ਰੈਡ ਬਹੁਤ ਹੁੰਦਾ। ਹੁਣ ਤੋਂ ਲੈ ਕੇ ਜਿਵੇਂ ਮਰਜ਼ੀ ਤੁਸੀਂ ਭਾਵੇਂ ਅੱਧ ਅਪ੍ਰੈਲ ਤੱਕ ਪਾਈ ਜਾਇਓ, ਐਨ ਪਰਫੈਕਟ ਜਾਊਗਾ। ਤੇ ਡਬਲ ਟੋਨ ਦੇਖੋ ਕਿੰਨਾ ਪਿਆਰਾ ਇਹਦਾ, ਕੋਈ ਲੂਈ ਨਹੀਂ ਆਉਣੀ, ਕੋਈ ਲਾਈਨਿੰਗ ਨਹੀਂ ਲੱਗਣੀ ਤੇ ਬਹੁਤ ਹੀ ਸੋਹਣੀ ਇਹਦੀ ਡਬਲ ਟੋਨ ਦਿਖ ਰਹੀ ਹੈ। ਤੇ ਉਹਦੇ ਉੱਤੇ ਤੁਹਾਨੂੰ ਗਲੇ ਦੇ ਉੱਤੇ ਮਿਲ ਰਿਹਾ ਇਹ ਵਾਲਾ ਸੋਫਿਸਟੀਕੇਟਡ ਜਿਹਾ ਵਰਕ, ਤੇ ਫਿਰ ਤੁਹਾਨੂੰ ਮਿਲ ਰਿਹਾ ਘੇਰੇ ਦੇ ਉੱਤੇ ਦੋ ਫੁੱਲ, ਠੀਕ ਹੈ, ਬਹੁਤ ਸਫਾਈ ਨਾਲ। ਤੇ ਇਹ ਤੁਹਾਨੂੰ ਮਿਲ ਰਿਹਾ ਬਾਹਾਂ ਦੇ ਉੱਤੇ। ਕਲਰ ਤੁਸੀਂ ਨੋਟ ਕਰ ਲਿਆ, ਸਹੀ ਆ ਗਿਆ?
ਹਾਂਜੀ।
ਹਾਂ, ਕਲਰ ਤੁਸੀਂ ਦੇਖ ਰਹੇ ਹੋ, ਡਬਲ ਟੋਨ ਦਿਖ ਰਹੀ ਹੈ ਕਲੀਅਰ, ਠੀਕ ਹੈ।
ਇਹ ਟੈਕਸ ਦਾ ਫਿਰ
ਏਕੇ ਟੈਕਸ ਦਾ ਫੈਬਰਿਕ ਲੱਗਿਆ ਹੋਇਆ ਇਹਨਾਂ ਨੂੰ, ਕੋਈ ਲੂਈ ਨਹੀਂ, ਕੁਛ ਨਹੀਂ ਹੋਣਾ ਇਹਨਾਂ ਦੇ, ਕੋਈ ਤੁਸੀਂ ਉਹ ਨਹੀਂ ਕਰਾਉਣੀ। ਫਿਰੋਜ਼ੀ ਕਲਰ ਦਿਖ ਰਿਹਾ ਵਿੱਚ ਤੇ ਨਾਲ ਜਾਮਣੀ ਜਿਹਾ, ਹਨਾ, ਡਬਲ ਜਿਹੜੀ ਦਿਖ ਰਹੀ ਹੈ, ਪਿੰਕ ਐਂਡ ਫਿਰੋਜ਼ੀ ਦਾ ਟੋਨ ਦਿਖ ਰਹੀ ਹੈ। ਤੇ ਹੁਣ ਮੈਂ ਤੁਹਾਨੂੰ ਇਹਦਾ ਲੈਂਥ ਦੱਸ ਦਿੰਨੀ ਹੈ। 42 ਤਾਂ ਐਂਡ ਟੂ ਐਂਡ ਵਰਕ ਹੈ, ਜੇ ਪੂਰਾ ਲਾ ਲਓ ਫਿਰ 43 ਹੈ, ਠੀਕ ਹੈ ਜੀ। ਲਓ, ਵੱਧ ਘੱਟ ਤਾਂ ਤੁਸੀਂ ਕਰ ਹੀ ਸਕਦੇ ਹੋ ਜਿੰਨਾ ਮਰਜ਼ੀ।
ਵੱਧ ਘੱਟ ਕਰ ਸਕਦੇ।
ਤੇ ਪ੍ਰਾਈਸ ਕੀ ਹੈ ਜੀ ਸੂਟ ਦਾ?
ਸਿਰਫ ਔਰ ਸਿਰਫ 1100।
ਸਿਰਫ 1100 ਰੁਪਈਆ। ਉਹਦੇ ਵੀ ਤੁਹਾਨੂੰ 1100 ਚ ਹੀ ਦਿੱਤੇ ਸੀ, 1100 ਰੁਪਏ ਚ ਸੂਟ ਤੁਹਾਡੇ ਘਰ ਆ ਜਾਊਗਾ, ਏ ਕਲਾਸ। ਲਓ ਜੀ, ਅਗਲਾ ਦੇਖੋ। ਲਓ ਜੀ, ਅਗਲਾ ਕਲਰ ਨੋਟ ਕਰ ਲਓ, ਗ੍ਰੇ। ਇੱਥੋਂ ਦੇਖੋ, ਆਹ ਦੋ ਕਲਰ ਹੈ, ਠੀਕ ਹੈ। ਤੇ ਇਹੀ ਤੁਹਾਨੂੰ ਇਹਦੇ ਚ ਨਜ਼ਰ ਆ ਹੀ ਰਹੇ ਨੇ ਤੇ ਓਨਾ ਹੀ ਸੋਹਣਾ ਜਿਹਾ ਇਹਦੇ ਉੱਤੇ ਕੀਤਾ ਹੋਇਆ ਕੰਮ। ਤੇ ਇਹ ਆ ਗਿਆ ਜੀ ਤੁਹਾਡਾ ਘੇਰਾ, ਘੇਰਾ ਵੀ ਹੈ, ਬਾਹਾਂ ਵੀ ਹੈ। ਬਸ ਇੱਕ ਹੈ ਵੀ ਹੁਣ ਤੁਸੀਂ ਇਹਨੂੰ ਸਲਵਾਰ ਤੇ ਨਹੀਂ ਲੈ ਸਕਦੀਆਂ, ਇਹ ਤੁਹਾਨੂੰ ਬਾਹਾਂ ਤੇ ਲੈਣਾ ਪਊਗਾ, ਠੀਕ ਹੈ। ਲਓ, ਮੈਂ ਵੀ ਤਾਂ ਸਲਵਾਰ ਤੇ ਕਰਾ ਕੇ ਫਿਰ ਬਾਹਾਂ ਤੇ ਡਬਲ ਲੇਸ ਲਵਾਈ ਹੈ। ਮੈਂ ਤੁਹਾਨੂੰ ਕਹਿ ਦਿੰਦੀ ਹਾਂ, ਮੈਂ ਕਿਹੜਾ ਘੱਟ ਹੈ। ਲਓ ਜੀ, ਹਟਦੀ ਤਾਂ ਮੈਂ ਵੀ ਨਹੀਂ ਮੰਗ ਲੈਣਾ, ਕੀ ਕਰੀਏ ਬਈ, ਹਨਾ। ਰੱਬ ਨੇ ਆਪਾਂ ਨੂੰ ਔਰਤਾਂ ਨੂੰ ਬਣਾਇਆ ਹੀ ਇਦਾਂ ਦਾ ਹੈ ਸੁਭਾਅ ਚੰਚਲ ਵੀ ਨਹੀਂ ਟਿਕ ਸਕਦੀਆਂ ਅਸੀਂ। ਲਓ ਅਗਲਾ ਦੇਖੋ। ਲਓ ਜੀ, ਇਹ ਦੇਖੋ, ਇਹ ਆ ਗਿਆ ਜੀ ਪੁਲਸੀਆ ਗ੍ਰੀਨ।
ਹਾਂਜੀ।
ਤੇ ਉਹਦਾ ਹੈਗਾ ਨਾਲ ਕੰਬੀਨੇਸ਼ਨ ਬਲੈਕ ਨਾਲ, ਹਨਾ।
ਹਾਂਜੀ।
ਡਬਲ ਟੋਨ ਜਿਹੜੀ ਦਿਖਦੀ ਹੈ ਹਲਕੀ ਹਲਕੀ, ਉਹ ਬਲੈਕ ਦੀ ਦਿਖਦੀ ਹੈ ਜਾਂ ਬਲੂ ਕਹਿ ਲਓ। ਆ ਜਿਹੜਾ ਵਿੱਚ ਇਹਨਾਂ ਨੇ ਯੂਜ਼ ਕੀਤਾ ਥ੍ਰੈਡ, ਸੁਰਮਈ ਗ੍ਰੇ ਦਾ ਥ੍ਰੈਡ ਯੂਜ਼ ਕੀਤਾ ਹੈ ਨਾ।
ਸੁਰਮਈ ਗ੍ਰੇ।
ਤੇ ਸੋਬਰ ਜਿਹਾ ਕਲਰ ਲਗਾ ਕੇ ਬਿਲਕੁਲ ਵੀ ਭੜਕੀਲਾ ਨਹੀਂ ਹੋਣ ਦਿੱਤਾ ਸੂਟ। ਜੇ ਤੁਸੀਂ ਸੀਨੀਅਰ ਵੀ ਹੋ ਤਾਂ ਫੁੱਲ ਕਢਾਈ ਵਾਲਾ ਸੂਟ ਪਾਇਓ ਬੇਫਿਕਰ ਹੋ ਕੇ, ਠੀਕ ਹੈ। ਹਲੋ, ਤੇ ਫੈਬਰਿਕ ਵੀ ਏ ਕਲਾਸ। ਤੇ ਹਲੋ ਜੀ, ਕਲਰ ਕੰਬੀਨੇਸ਼ਨ ਵੀ ਸਾਰਿਆਂ ਦੇ ਸਹੀ ਜਾਣ ਵਾਲੇ ਉਹ ਹੈ, ਠੀਕ ਹੈ। ਦੇਖੋ, ਅਗਲਾ ਆ ਗਿਆ ਇਹ ਵਾਲਾ। ਇਹ ਹੈਗਾ ਜੀ ਗ੍ਰੀਨ ਦਾ ਤੇ ਆ ਇੰਗਲਿਸ਼ ਜਿਹੇ ਕਲਰ ਦਾ ਹਨਾ, ਉਹਦਾ ਕੰਬੀਨੇਸ਼ਨ ਹੈ।
ਹਾਂਜੀ ਹਾਂਜੀ।
ਤੇ ਲਓ ਜੀ, ਇਹ ਆ ਗਿਆ ਗਲਾ, ਇਹ ਆ ਗਿਆ ਤੁਹਾਡਾ ਘੇਰਾ, ਨਾਲ ਆ ਗਈਆਂ ਬਾਹਾਂ। ਇਸ ਤੋਂ ਜ਼ਿਆਦਾ 1100 ਚ ਹੁਣ ਘਰ ਤੱਕ ਪਹੁੰਚਦਾ ਕਰਨਾ ਸੂਟ, 5 ਮੀਟਰ ਫੈਬਰਿਕ ਵੀ ਹੈ ਭੈਣੋ, ਹਨਾ। ਆ ਲਓ, ਵਿੱਚੋਂ ਹੀ ਡਾਕੀਏ ਨੇ ਲੈਣੇ ਆ ਵਿਚਾਰੇ ਨੇ। ਲਓ, ਆ ਲਓ, ਲਓ ਦੇਖੋ ਕਲਰ ਨੋਟ ਕਰੋ, ਇੱਥੋਂ ਨੋਟ ਕਰੋ, ਗ੍ਰੀਨਿਸ਼ ਐਂਡ ਪਿੰਕ the combination ਜਦੋਂ ਬਣਾ ਦਈਏ ਆਪਾਂ ਹਨਾ, ਤਾਂ ਉਹ ਵਾਲਾ ਕੰਬੀਨੇਸ਼ਨ ਪੀਚ ਲੁੱਕ ਦੇ ਰਿਹਾ ਹੈ, ਥੋੜੀ ਜੀ ਔਰੇਂਜ ਪੀਚ ਜੀ ਲੁੱਕ ਦੇ ਰਿਹਾ ਹੈ। ਹਲੋ, ਤੇ ਫੈਬਰਿਕ ਬਹੁਤ ਸੋਹਣਾ। ਲਓ ਅਗਲਾ, ਹਲੋ ਦੇਖੋ, ਠੀਕ ਹੈ। ਇਹ ਆ ਗਿਆ ਜੀ ਪਿੰਕ ਐਂਡ ਖਾਕੀ ਜਿਹਾ ਜਿਹੜਾ ਹੁੰਦਾ ਇੱਕ ਨਾ ਗ੍ਰੀਨਿਸ਼ ਜਿਹਾ ਹਨਾ, ਉਹਦਾ ਕੰਬੀਨੇਸ਼ਨ ਨਾਲ ਬਣਿਆ ਹੋਇਆ, ਨਵਾਂ ਕਲਰ ਕ੍ਰੀਏਟ ਹੋ ਗਿਆ।
ਗ੍ਰੀਨ ਜਿਹਾ, ਪੈਰਟ ਗ੍ਰੀਨ ਜਿਹੜਾ ਉਹਦਾ ਕੰਬੀਨੇਸ਼ਨ।
ਡਬਲ ਟੋਨ ਪਸ਼ਮੀਨਾ, ਬਹੁਤ ਸੋਹਣੀ ਲੁੱਕ ਦੀਆਂ ਚੀਜ਼ਾਂ ਨੇ। ਆਪ ਸਮਾਓ, ਹੁਣ ਵੀ ਸਮਾਉਂਗੇ ਤਾਂ ਮੈਂ ਤੁਹਾਨੂੰ ਦੱਸਿਆ ਵੀ ਅੱਧ ਅਪ੍ਰੈਲ ਤੱਕ ਆਰਾਮ ਨਾਲ ਇਹ ਸੂਟ ਪੈਂਦਾ ਰਹਿੰਦਾ। ਇਹ ਹੈ ਹੀ ਬੇਸਿਕਲੀ ਇਸ ਸੀਜ਼ਨ ਵਾਸਤੇ ਆ ਜਿਹੜਾ ਹੁਣ ਚੱਲ ਰਿਹਾ ਹੈ, ਠੀਕ ਹੈ। ਲਓ ਜੀ ਅਗਲਾ ਦੇਖੋ, ਕਿਉਂਕਿ ਠੰਡਾ ਪਸ਼ਮੀਨਾ ਹੁੰਦਾ ਹੈ, ਨਾ ਹੀ ਇਹਦਾ ਪਸ਼ਮੀਨਾ ਰੱਖਿਆ ਹੋਇਆ। ਲਓ ਫਿਰੋਜ਼ੀ ਦਾ ਖਾਕੀ ਜਿਹੇ ਦੇ ਨਾਲ, ਗੋਲਡਨ ਜਿਹੇ ਦੇ ਨਾਲ ਕੰਬੀਨੇਸ਼ਨ, ਤੇ ਆਹ ਲੁੱਕ ਦਾ ਤੁਹਾਡਾ ਸੂਟ ਪੂਰਾ ਹੈਵੀ ਵਰਕ, ਸਮਾਰਟ ਫੈਬਰਿਕ, ਸਿਰਫ 1100 ਰੁਪਈਆ ਹੋ ਗਿਆ ਜੀ। ਬਸ ਜੀ ਇੰਨੀ ਪੀਸ ਸੀਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਰਾਮਟੈਕਸ ਦੀ ਪ੍ਰਿੰਟਡ ਕਰੇਪ, ਕਿਉਂਕਿ ਸੀਜ਼ਨ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਹੁਣ ਸਾਰਾ ਇਹਨਾਂ ਚੀਜ਼ਾਂ ਦਾ ਹੀ ਚੱਲਣਾ ਹੈ। ਤੇ ਲਓ ਜੀ ਅਗਲਾ ਆ ਗਿਆ ਇਹ ਵਾਲਾ, ਇਹ ਕਲਾਸ ਫੈਬਰਿਕ ਲਸ਼ ਲਸ਼ ਕਰਦਾ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਇਹਨਾਂ ਦੀ। ਇਹ ਵੀ ਪ੍ਰਿੰਟ ਹਿੱਟ ਹੈ, ਇਹੀ ਪ੍ਰਿੰਟ ਇਹ ਉਹਦੇ ਤੇ ਵੀ ਕੱਢਦੇ ਆ ਆਪਣੇ ਮਸਲੀਨ ਤੇ, ਠੀਕ ਹੈ। ਤੇ ਲਓ ਜੀ ਆ ਲਓ, ਇੰਨਾ ਲਾਈਟ weight, ਹਵਾ ਹੀ ਹੈ ਬਸ, ਜਦੋਂ ਫੂਕ ਮਾਰ ਦਿਆਂਗੇ ਤਾਂ ਸੂਟ ਉੱਡ ਜਾਊਗਾ, ਇੰਨਾ ਲਾਈਟ weight ਹੈ, ਠੀਕ ਹੈ। ਤੇ ਨੈਚੁਰਲ ਕਰੇਪ ਹੈ। ਇਹ ਆ ਗਈ ਜੀ ਤੁਹਾਡੀ ਸ਼ਰਟ ਤੇ ਇਹ ਆ ਗਈ ਇਹਦੇ ਨਾਲ ਬਾਟਮ, ਠੀਕ ਹੈ। ਤੇ ਵਿਦਆਊਟ ਦੁਪੱਟਾ ਹੈ, 1470 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ।
70।
ਸਿੰਗਲ ਸੂਟ ਤੇ ਸ਼ਿਪਿੰਗ ਹੈ ਤੇ ਉਸ ਤੋਂ ਬਾਅਦ ਕੋਈ ਸ਼ਿਪਿੰਗ ਨਹੀਂ।
ਇਹ ਵਾਲੇ ਤੇ ਜੇ ਕੋਈ ਵੀ ਹੋਰ ਲੈ ਲਿਆ, ਹਾਂ,
ਹਾਂ ਇਹ ਵਾਲਿਆਂ ਤੇ, ਹਾਂ ਬਾਕੀ ਹੋਰ ਕਿਸੇ ਤੇ ਸ਼ਿਪਿੰਗ ਨਹੀਂ, ਇਹ ਵਾਲੇ ਸੂਟ ਤੇ ਹੈ ਸਿਰਫ, ਠੀਕ ਹੈ।
ਜੇ ਕਿਤੇ ਹੋਰ ਵੀਡੀਓ 'ਚ ਕੋਈ ਵੀ ਸੂਟ ਲੈ ਲਿਆ,
ਹਾਂ ਜੇ ਨਾਲ ਆ ਗਿਆ ਪੂਰੀ ਵੀਡੀਓ 'ਚ ਕਿਸੇ ਦੇ ਵੀ ਨਾਲ ਇਹ ਆ ਗਿਆ, ਮਤਲਬ ਕੱਲਾ ਨਹੀਂ ਆ, ਕੱਲਾ ਨਾ ਆਵੇ ਲਿਫਾਫੇ 'ਚ, ਹੋਰ ਕੁਝ ਆ ਗਿਆ ਨਾਲ, ਠੀਕ ਹੈ, ਤੇ ਫਿਰ ਤੁਹਾਨੂੰ 1470 ਦਾ ਹੀ ਹੈ, ਠੀਕ ਹੈ ਜੀ।
ਹਾਂ ਹਾਂ, ਫਿਰ 1470 ਦਾ ਹੀ ਆ।
ਲਓ ਹੁਣ ਤੁਸੀਂ ਸਮਝ ਗਏ ਵੀ ਅਸੀਂ ਤੁਹਾਨੂੰ ਬਿਲਕੁਲ ਲੋਐਸਟ ਰੇਟ ਦੱਸਤਾ। ਲਓ ਜੀ ਅਗਲਾ ਦੇਖੋ, ਅਗਲਾ ਕਲਰ ਤੁਹਾਨੂੰ ਇਹ ਮਿਲੂਗਾ। ਬਸ ਹੁਣ ਧਿਆਨ ਰੱਖ ਲੈਣਾ ਕਿ ਇਹ ਸੂਟ ਅਗਰ ਕੱਲਾ ਲਿਫਾਫੇ 'ਚ ਆਇਆ ਫਿਰ 1470 ਦੇ ਨਾਲ ਸ਼ਿਪਿੰਗ ਲੱਗੂਗੀ। ਅਗਰ ਕਿਸੇ ਵੀ ਹੋਰ ਸੂਟ ਦੇ ਨਾਲ ਆ ਗਿਆ, ਭਾਵੇਂ ਤੁਹਾਡਾ ਪਹਿਲਾਂ ਦਾ ਵੀ ਖਰੀਦਿਆ ਪਿਆ, ਤਾਂ ਵੀ ਇਹ 1470 ਚ ਆਊਗਾ, ਠੀਕ ਹੈ। ਲਓ ਇਹ ਆ ਗਿਆ ਜੀ ਤੁਹਾਡਾ ਬਾਟਮ, ਗ੍ਰੇ ਕਲਰ, ਬਹੁਤ ਪਿਆਰਾ ਜਿਹਾ ਫੈਬਰਿਕ, ਲਓ ਜੀ, ਇਹ ਆ ਗਿਆ ਬਲੂਇਸ਼।
ਹਾਂਜੀ।
ਸਕਾਈ ਬਲੂਇਸ਼, ਸਕਾਈ ਬਲੂ ਤੋਂ ਥੋੜਾ ਜਿਹਾ ਗੂੜਾ ਹੈ।
ਬਲੂਇਸ਼ ਗ੍ਰੇ ਆ।
ਹਾਂ, ਬਲੂਇਸ਼ ਗ੍ਰੇ ਹੁੰਦਾ ਜਿਹੜਾ, ਉਹ ਵਾਲਾ। ਲਓ, ਆ ਲਓ, ਬਹੁਤ ਸੋਹਣੀ ਚੀਜ਼ ਹੈ। ਲਓ, ਠੀਕ ਹੈ, ਆ ਲਓ। ਆ ਲਓ ਜੀ, ਅਗਲਾ।
ਅਨੀਅਨ ਪੀਸ ਨਾ।
ਅਨੀਅਨ ਫੈਬਰਿਕ ਬਹੁਤ ਸੋਹਣਾ ਭੈਣੋ, ਤੇ ਮੈਨੂੰ ਤਾਂ ਐਂ ਲੱਗਦਾ ਵੀ ਜੇ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਲਓ ਤਾਂ ਮੈਨੂੰ ਲੱਗਦਾ ਕੁਝ ਨਹੀਂ ਹੁੰਦਾ, ਬਟ ਐਂ ਕਿਉਂਕਿ ਲਾਈਟ weight ਹੈ, ਗੈਟ ਅਪ ਤੁਹਾਡੀ ਸ਼ਰਟ ਨੂੰ ਤਾਂ ਪੱਕਾ ਹੀ ਲਵਾ ਲਿਓ, ਠੀਕ ਹੈ।
ਲਾਈਨਿੰਗ ਨਾਲ।
ਹਲੋ, ਹੁਣ ਹੁੰਦਾ ਤਾਂ ਮੈਨੂੰ ਲੱਗਦਾ ਇਹਨੂੰ ਸ਼ਾਇਦ ਨਾ ਹੀ ਹੋਵੇ ਕੁਛ, ਪਰ ਆਪਾਂ ਨੂੰ ਬਸ ਟੇਲਰ ਵੀ ਡਰਾ ਦਿੰਦਾ ਤੇ ਆਪਾਂ ਛੇਤੀ ਡਰ ਜਾਂਦੀ ਹੈ ਵੀ ਖਰਾਬ ਨਾ ਹੋ ਜੇ। ਹਲੋ ਦੇਖੋ, ਠੀਕ ਹੈ, ਇਹ ਆ ਗਿਆ ਤੁਹਾਡਾ ਅਗਲਾ ਸੂਟ। ਲਓ ਜੀ,
ਅਗਲਾ ਡਿਜ਼ਾਈਨ।
ਅਗਲਾ ਡਿਜ਼ਾਈਨ ਅਗੇਨ ਤੋਂ ਕਰੇਪ, ਬਹੁਤ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਕਲਰ। ਲਓ, ਬਹੁਤ ਸੋਹਣਾ ਪ੍ਰਿੰਟ ਹੈ, ਲਾਈਟ weight fabric, Ramtex ਵਾਲਿਆਂ ਦੀ ਹੈ, ਠੀਕ ਹੈ ਜੀ। ਤੇ ਇਹ ਆ ਗਿਆ ਤੁਹਾਡਾ ਬਾਟਮ, ਠੀਕ ਹੈ ਜੀ, ਤੇ ਪ੍ਰਾਈਸ ਮਿਲੂਗਾ ਤੁਹਾਨੂੰ।
ਬਾਟਮ। ਠੀਕ।
ਲਓ ਜੀ, ਇਹ ਆ ਗਿਆ ਕਲਰ, ਤੁਸੀਂ ਨੋਟ ਕਰ ਲਓ, ਕਾਪਰੀ ਜਿਹਾ ਕਲਰ ਹੈ, ਹੈਨਾ, ਬਹੁਤ ਸੋਹਣਾ, ਤੇ ਫੈਬਰਿਕ ਤਾਂ ਸੋਹਣਾ ਹੈ ਹੀ ਹੈ, ਉਹਦੀ ਤਾਂ ਕੋਈ ਦੋ ਰਾਏ ਹੈ ਹੀ ਨਹੀਂ।
ਹਾਂਜੀ। ਬਾਟਮ ਦਾ ਕਲਰ ਥੋੜਾ ਚੇਂਜ ਆ ਗਿਆ।
ਤੇ ਇਹਦੇ ਚ ਨਾ ਭੈਣੋ, ਤੁਹਾਨੂੰ ਮੈਂ ਨੋਟ ਕਰਾ ਦਿਆਂ, ਜਿਹੜੀ ਸਟੈਂਪ ਹੈ ਨਾ, ਉਹ ਸਾਈਡ ਤੋਂ ਕੱਟੀ ਹੋਈ ਹੈ, ਮਤਲਬ ਬਾਕੀ ਤਾਂ ਸਾਰੀ ਆਈ ਹੋਈ ਹੈ, ਜਿੱਥੇ ਰਾਮਟੈਕਸ ਲਿਖਿਆ ਉਹ ਵਾਲਾ ਹਿੱਸਾ ਕੱਟਿਆ ਹੋਇਆ। ਆ ਦੇਖੋ, ਜਿਵੇਂ ਆਹ ਸੂਟ ਹੈ ਨਾ, ਜੋ ਇੱਥੇ ਲਿਖਿਆ ਰੈਨੇਸੈਂਸ ਆ, ਜੋ ਵੀ ਲਿਖਿਆ, ਤੇ ਨਾਲ ਆ ਬਾਏ ਰਾਮਟੈਕਸ ਜਿਹੜਾ ਸੀ ਉਹ ਇੱਥੇ ਲਿਖਿਆ ਸੀ ਨਾ, ਉਹ ਕੱਟਿਆ ਹੋਇਆ ਹੈ।
ਨੀਚੇ ਲਿਖਦੇ ਆ, ਹੇਠਾਂ ਕੱਟਿਆ।
ਤਾਂ ਮੈਂ ਤੁਹਾਨੂੰ ਦਿਖਾਇਆ ਵੀ ਹੈ ਉਹਨਾਂ ਦਾ ਹੀ ਹੈ, ਬੇਫਿਕਰ ਰਹਿਣਾ। ਵੈਸੇ ਤਾਂ ਤੁਸੀਂ ਬੇਫਿਕਰ ਹੀ ਰਹਿੰਦੇ ਹੋ ਜਦੋਂ ਤੁਸੀਂ ਸਾਡੇ ਤੇ ਇੰਨਾ ਟਰਸਟ ਕਰਦੇ ਹੋ, ਠੀਕ ਹੈ। ਫਿਰ ਵੀ ਅਸੀਂ ਓਪਨਲੀ ਇਸ ਚੀਜ਼ ਦੀ ਜ਼ਿੰਮੇਵਾਰੀ ਆਪਣੀ ਵੀਡੀਓ 'ਚ ਹਮੇਸ਼ਾ ਚੱਕਦੇ ਹਾਂ, ਤੇ ਚਾਹੇ ਸਟੈਂਪ ਨਾ ਹੋਵੇ, ਜੇ ਅਸੀਂ ਰਾਮਟੈਕਸ ਕਹਤਾ, ਚਾਹੇ ਮਿਲ ਭੇਜ ਦਿਓ, 100% ਰਾਮਟੈਕਸ ਓਰੀਜਨਲ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ ਪੂਰੀ, ਠੀਕ ਹੈ। ਲਓ ਜੀ, ਅਗਲਾ ਇਹ ਵਾਲੇ ਪ੍ਰਿੰਟ ਤੇ ਇਦਾਂ ਹੋਇਆ ਵੀ ਟੇਢਾ ਕੱਟਿਆ ਹੋਇਆ।
ਹਾਂਜੀ, ਬਾਕੀ ਸਾਰੇ ਤੇ ਹੈ।
ਆਹ ਦੇਖੋ, ਇਹਦੇ ਵਿੱਚ ਵੀ ਐਂ ਰੈਨੇਸੈਂਸ ਲਿਖਿਆ ਹੋਇਆ ਸੀ, ਮਾੜਾ ਜਿਹਾ ਵਿੱਚ ਆਇਆ ਹੋਇਆ, ਹਲਕਾ ਜਿਹਾ ਵਿੱਚ, ਉਸ ਜਗ੍ਹਾ ਤੋਂ ਕੱਟਿਆ ਹੋਇਆ ਕੰਨੀ, ਠੀਕ ਹੈ। ਬਲੈਕ।
ਹਾਂਜੀ।
ਲਓ ਜੀ, ਪ੍ਰਿੰਟ ਨੋਟ ਕਰੋ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਬਲੈਕ ਦੇ ਉੱਤੇ ਆ ਖਾਕੀ ਜਿਹਾ ਪ੍ਰਿੰਟ ਪਹਿਲੀ ਵਾਰ ਆਇਆ, ਕਿਹੜਾ ਰੰਗਾ ਜਿਹਾ। ਤੇ ਲਓ ਜੀ, ਇਹ ਆ ਗਈ ਇਹਦੀ ਬਾਟਮ, ਤੇ ਪ੍ਰਾਈਸ ਤੁਹਾਨੂੰ ਪਤਾ ਲੱਗ ਹੀ ਗਿਆ, 1470।
70।
ਲਓ ਜੀ, ਅਗਲਾ ਨੇਵੀ ਬਲੂ।
ਹਾਂਜੀ।
ਅਗਲਾ ਪ੍ਰਿੰਟ ਆ ਗਿਆ, ਇਹਦੇ ਤੇ ਪ੍ਰੋਪਰ ਆਇਆ ਹੋਇਆ ਰਾਮਟੈਕਸ ਦੀ ਸਟੈਂਪ, ਪੂਰਾ ਲਿਖਿਆ ਹੋਇਆ ਕਲੀਅਰ, ਠੀਕ ਹੈ। ਲਓ, ਆ ਗਈ ਨੇਵੀ ਬਲੂ। ਲਓ ਜੀ, ਗਿਫਟ ਕਰੋ, ਆਪ ਪਹਿਨੋ, ਸਿਰਫ 1470 ਚ ਰਾਮਟੈਕਸ ਦਾ ਕਰੇਪ ਦਾ ਸੂਟ, ਨੈਚੁਰਲ ਕਰੇਪ ਹੋਊਗੀ, ਬਲੈਕ।
70,
ਬਹੁਤ ਸੋਹਣੀ ਸੋਹਣੀ ਆਈਟਮ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨਾ ਕੁ ਕੰਮ ਸਾਡਾ ਕਰ ਦਿਆ ਕਰੋ, ਠੀਕ ਹੈ ਜੀ, ਉਹ ਬਹੁਤ ਜ਼ਰੂਰੀ ਹੈ ਤੁਹਾਡੇ ਲਈ ਵੀ ਤੇ ਸਾਡੇ ਲਈ ਵੀ। ਹਲੋ, ਪੂਰਾ ਲਸ਼ ਲਸ਼ ਕਰਦਾ ਸੂਟ, ਝੱਕਣ ਨਹੀਂ ਦਿੰਦਾ, ਇੰਨਾ ਸੋਹਣਾ ਸੂਟ ਹੈ। ਲਓ ਜੀ, ਪ੍ਰਾਈਸ ਹੈ 1470।
1400।
ਲਓ ਜੀ, ਅਗਲਾ ਇਹ ਆ ਗਈ ਜੀ ਬਾਟਮ, ਠੀਕ ਹੈ। ਇਹ ਆ ਗਿਆ ਤੁਹਾਡਾ ਸਿੰਗਲ ਕਲਰ ਦਾ ਪ੍ਰਿੰਟ। ਓ ਮਾਈ ਗॉड, ਮਾਈ ਗॉਡ, ਬਹੁਤ ਸੋਹਣਾ ਸੂਟ ਬਣਦਾ ਇਹ, ਠੀਕ ਹੈ। ਤੇ ਇਹ ਵੀ ਹਾਂ ਦੇਖੋ, ਇਹ 'ਚ ਤਾਂ ਹੈਗਾ ਬਾਈ ਰਾਮਟੈਕਸ, ਕਿਉਂਕਿ ਪੈਰਲਲ ਲਿਖਿਆ ਨਾ। ਤੇ ਲਓ ਜੀ, ਇਹ ਆ ਗਿਆ ਤੁਹਾਡਾ ਜਸਟ ਪਿਕ ਹੈ, ਸੋਚਣ ਦਾ ਕੋਈ ਮਸਲਾ ਹੀ ਨਹੀਂ, ਇੰਨੀ ਸੋਹਣੀ ਚੀਜ਼ ਆਉਣੀ ਹੈ ਤੁਹਾਡੇ ਕੋਲੇ।
ਬਲੈਕ ਕਲਰ।
ਆ ਲਓ ਅਗਲਾ ਨੇਵੀ ਬਲੂ, ਸੇਮ ਦਾ ਨੇਵੀ ਬਲੂ, ਜਿਹੜਾ ਹੁਣੇ ਬਲੈਕ ਖੋਲਿਆ ਸੀ ਆਪਾਂ, ਉਸ ਦਾ ਨੇਵੀ ਬਲੂ ਸੂਟ ਹੈ। ਇਹਨਾਂ 'ਚ ਪੀਸਸ ਹੁੰਦੇ ਆ, ਬਟ ਅਸੀਂ ਨਾ ਵੀਡੀਓ ਬਣਾਉਣੀ ਔਖੀ ਹੁੰਦੀ ਹੈ ਰੋਡਾਂ ਤੇ ਜਾਂ ਉਹਦੇ ਤੇ, ਇਸ ਕਰਕੇ ਅਸੀਂ ਕਟਿੰਗ ਕਰਾ ਕੇ ਰੱਖੇ ਹੁੰਦੇ ਆ। ਆ ਲਓ, ਠੀਕ ਹੈ, ਨੇਵੀ ਬਲੂ ਦੇ ਉੱਤੇ ਸਿੰਗਲ ਕਲਰ ਦਾ ਪ੍ਰਿੰਟ, ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ ਬਣ ਕੇ। ਉਸ ਤੋਂ ਉਲਟਾ ਸ਼ਰਟ ਕਰੀਮ ਕਲਰ ਦੀ ਤੇ ਪ੍ਰਿੰਟ ਨੇਵੀ ਬਲੂ, ਬਹੁਤ ਸੋਹਣਾ। ਕਰੀਮ ਨਹੀਂ ਹੈ, ਗੋਲਡਨ ਜੀ, ਗੋਲਡਨ ਕਰੀਮ ਜਿਹਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਲਓ ਦੇਖੋ, ਜੇ ਤੁਸੀਂ ਸੀਨੀਅਰ ਵੀ ਹੋ ਤੇ ਬਹੁਤ ਜ਼ਿਆਦਾ ਡਾਰਕ ਤੋਂ ਟਲਦੇ ਹੋ ਤਾਂ ਇਹਨੇ ਉਹਨੂੰ ਸਨੱਬ ਕੀਤਾ ਡਾਰਕ ਨੂੰ, ਬਟ ਬਹੁਤ ਹੀ ਪਿਆਰੀ ਲੁੱਕ ਦਊਗਾ ਬਣ ਕੇ ਸੂਟ। ਨੇਵੀ ਬਲੂ ਸਲਵਾਰ, ਠੀਕ ਹੈ। ਲਓ ਲਸ਼ ਲਸ਼ ਕਰਦਾ ਸੂਟ ਤੁਹਾਡੇ ਘਰ ਵਿੱਚ ਆ ਜਾਊਗਾ 1470 ਚ। ਲਓ ਜੀ, ਇਹ ਉਹਦੇ ਨਾਲ ਦਾ, ਹਾਂ ਇਹ ਕਲਰ ਰਹਿ ਗਿਆ, ਪਹਿਲਾਂ ਦਿਖਾਇਆ ਸੀ ਜਿਹਦੇ ਚ ਮੈਂ ਕਹਿੰਦੀ ਸੀ ਕੜਾਹ ਰੰਗਾ ਪ੍ਰਿੰਟ ਹੈ।
ਇਹ ਉਹੀ ਪਹਿਲੇ ਨਾਲ ਦਾ ਹੀ ਰਹਿ ਗਿਆ, ਅੱਡ ਹੋ ਗਿਆ।
ਲਓ
ਇਹਦਾ ਸਟੈਂਪ ਦਾ ਇਸ਼ੂ ਸੀ, ਉਹੀ ਵਾਲਾ ਸਟੈਂਪ।
ਇਹ ਜਿਹਦੇ, ਹਾਂ ਇਸੇ ਵਾਲੇ ਥਾਂ 'ਚ ਕਟਿੰਗ ਟੇਢੀ ਹੋਈ ਵੀ ਹੈ ਕਿਤੇ, ਹਨਾ?
ਹਾਂਜੀ ਹਾਂਜੀ, ਇਹੀ ਹੋਇਆ।
ਹਾਂ ਹਾਂ, ਇਹੀ ਹੈ ਉਹ। ਲਓ ਜੀ, ਕਲਰ ਨੋਟ ਕਰ ਲਓ, ਪੈਟਰੋਲ ਜਿਹਾ ਕਲਰ ਹੈ।
ਪੈਟਰੋਲ ਜਿਹਾ ਕਲਰ।
ਲਓ, ਠੀਕ ਹੈ, ਮੋਰ ਪੰਖੀ ਪੈਟਰੋਲ ਜਿਹਾ, ਹਨਾ, ਬਹੁਤ ਸੋਹਣਾ ਸੂਟ ਹੈ।
ਹਾਂਜੀ।
ਲਓ ਜੀ, ਹੁਣ ਤੁਹਾਨੂੰ ਦਿੰਨੇ ਆ Gucci silk by Ramtex printed suit.
ਗੁੱਚੀ ਸੀ।
ਬਹੁਤ ਚੱਲੀ ਗੁੱਚੀ, ਬਹੁਤ ਮਹਿੰਗੇ ਮਹਿੰਗੇ ਸੂਟ ਵੀ ਆਏ ਤੇ ਵਰਕ ਵਾਲੇ, ਤੇ ਤੁਹਾਨੂੰ ਅਸੀਂ ਥਾਨਾਂ 'ਚ ਵੀ ਦਿੱਤੇ ਆ। ਤੇ ਹੁਣ ਫਿਰ ਇਹਨਾਂ ਦਾ ਉਹ ਸੀਗੇ ਰਨਿੰਗ ਦੇ ਵਿੱਚ, ਤੇ ਹੁਣ ਇਹਨਾਂ ਨੇ ਬਾਟਮ ਕੀਤੀ ਹੈ ਪਲੇਨ, ਤੇ ਮੇਰੇ ਖਿਆਲ 'ਚ ਪ੍ਰਾਈਸ ਵੀ ਸ਼ਾਇਦ ਚੇਂਜ ਹੋ ਗਿਆ ਹੋਣਾ ਉਹਦੇ ਹਿਸਾਬ ਨਾਲ ਹੈ।
1440 ਦਾ ਸੂਟ ਆ, 1440।
1440 ਦਾ ਸੂਟ ਮਿਲਣਾ ਤੁਹਾਨੂੰ। ਲਓ ਜੀ, ਗੁੱਚੀ ਸਿਲਕ ਬਹੁਤ ਪਿਆਰਾ ਫੈਬਰਿਕ ਹੁੰਦਾ ਇਹਨਾਂ ਦਾ, ਤੇ ਬਹੁਤ ਹੀ ਸੋਹਣੀ ਵੈਰੀ ਗ੍ਰੇਸਫੁਲ ਇਹਦੇ ਉੱਤੇ ਪ੍ਰਿੰਟਿੰਗ ਕੀਤੀ ਹੈ, ਠੀਕ ਹੈ। ਬਹੁਤ ਸਪੈਸ਼ਲ ਪ੍ਰਿੰਟ ਲੱਗ ਰਿਹਾ ਇਹ ਹਮੇਸ਼ਾ ਹੀ। ਤੇ ਆਹ ਤੁਹਾਨੂੰ ਇਹਦੇ ਨਾਲ ਮੋਡਾਲ ਮਸਲੀਨ ਦੀ ਬਾਟਮ ਹੈ, ਠੀਕ ਹੈ, ਇਹਦੇ ਨਾਲ ਮੋਡਾਲ ਮਸਲੀਨ ਦੀ ਬਾਟਮ ਲਾਤੀ ਇਹਨਾਂ ਨੇ ਹੁਣ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਸੂਟ 1440 ਰੁਪਏ 'ਚ, ਠੀਕ ਹੈ।
1440।
ਬਹੁਤ ਸੋਹਣੀ ਚੀਜ਼ ਆ। ਲਓ, ਤੁਹਾਡੇ ਕੋਲੇ ਬਹੁਤਿਆਂ ਕੋਲੇ ਤਾਂ ਆਈਆਂ ਹੀ ਹੋਈਆਂ ਗੁੱਚੀ ਸਿਲਕ ਦੇ ਪੀਸਿਸ ਆਏ ਹੋਏ ਆ। ਲਓ, ਮੈਚਿੰਗ 'ਚ ਆ ਗਿਆ। ਇੱਕ ਕਲਰ ਤੁਹਾਨੂੰ ਇਹ ਮਿਲੂਗਾ। ਲਓ ਆ ਲਓ, ਠੀਕ ਹੈ, ਆ ਆ ਗਿਆ ਤੁਹਾਡਾ ਕਲਰ। ਕਿਹੜਾ ਕਲਰ ਹੈ ਹੁਣ ਤੁਸੀਂ ਆਪੇ ਨੋਟ ਕਰ ਲਿਓ, ਸਹੀ ਹੈ, ਹਾਂ ਰਸਟ ਜਿਹਾ ਕਲਰ ਹੈ ਤੇ ਬਹੁਤ ਸੋਹਣਾ ਇਹਦੇ ਤੇ ਸਿੰਗਲ ਜਿਹੇ ਕਲਰ ਦਾ ਪ੍ਰਿੰਟ, ਬਹੁਤ ਪਿਆਰਾ ਸੂਟ।
ਰਸਤੀ ਜੀ ਤੋਂ
ਨੈਕਸਟ ਆ ਗਿਆ ਫਾਲਸਾ ਕਿ ਕਾਫੀ, ਕਾਫੀ ਕਾਫੀ ਜਿਹਾ ਕਲਰ ਹੈ, ਹਾਂ
ਕਾਫੀ। ਫਲਸਾ ਤਾਂ ਨਹੀਂ ਹੈਗਾ।
ਬਸ ਹਾਂ, ਬਸ ਉਹ ਜਾਈ ਜਿਹੜਾ ਮੈਂ ਫਰਕ ਹੈ, ਕਾਫੀ ਜਾਈ ਹੈ। ਠੀਕ ਹੈ, ਆ ਲਓ, ਦੇਖੋ ਬਹੁਤ ਸੋਹਣੀਆਂ ਚੀਜ਼ਾਂ ਨੇ, ਗਿਫਟ ਕਰਨ ਲਈ ਵੀ ਬਹੁਤ ਪਿਆਰੀਆਂ, ਆਪਣੇ ਲਈ ਤਾਂ ਹੈ ਹੀ ਹੈ। ਤੁਸੀਂ ਆਰਾਮ ਨਾਲ ਇਹਨਾਂ ਨੂੰ ਚੀਜ਼ਾਂ ਨੂੰ ਛੋਟੇ ਮੋਟੇ ਫੰਕਸ਼ਨਾਂ ਦੇ ਆਪਾਂ ਪਾਉਣੇ ਆ, ਸੋਬਰ ਐਂਡ ਗ੍ਰੇਸਫੁਲ। ਤੁਸੀਂ ਜੇ ਇਹਨਾਂ ਨੂੰ ਹਾਈਲਾਈਟ ਕਰ ਲਿਆ, ਹੋਰ ਕਰ ਲਿਆ, ਫਿਰ ਤਾਂ ਇਹ ਪੂਰਾ ਹੀ, ਕਿਉਂਕਿ ਬੇਸ ਤਾਂ ਪਾਰਟੀ ਵੀਅਰ ਹੀ ਹੈ ਸਾਰਾ। ਆ ਲਓ, ਇਹ ਆ ਗਿਆ ਜੀ ਮੂੰਗੀਆ ਮਹਿੰਦੀ, ਗ੍ਰੀਨ ਮਹਿੰਦੀ ਕਲਰ ਹੁੰਦਾ ਜਿਹੜਾ। ਆ ਲਓ, ਠੀਕ ਹੈ, 1440 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਇਹ ਹੋ ਗਿਆ ਜੀ, ਬਸ ਹੋ ਗਿਆ। ਹਾਂਜੀ, ਲਓ ਜੀ, ਇਹ ਸੀ ਸਾਡੀ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ। ਫਿਰ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਟਾਈਮ ਤੇ ਆਪਾਂ <laughs> ਕੱਢਾਂਗੇ ਗਿਫਟ। ਗਿਫਟ ਵਾਲੀਆਂ ਭੈਣਾਂ ਨੇ ਕਨੈਕਟ ਕਰ ਲਿਆ ਆਪਣੇ ਨਾਲ, ਹੋ ਗਿਆ।
ਇੱਕ ਦਾ ਹੋਇਆ।
ਓਕੇ, ਬਾਕੀ ਭੈਣਾਂ ਨੇ ਜੇ ਨਹੀਂ ਦੇਖੀ ਤਾਂ ਦੇਖ ਲਿਓ ਭੈਣੋ, ਕੱਲ ਆਪਾਂ ਵੀਡੀਓ ਪਾਤੀ, ਠੀਕ ਹੈ। ਤੇ ਲਓ ਜੀ, ਆਪਣੇ ਬਜ਼ੁਰਗਾਂ ਦਾ ਰੱਖੋ ਖਿਆਲ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।